ਸ਼੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਮਿਲਣ ਤੋਂ ਬਾਅਦ BJP ਉਮੀਦਵਾਰ ਸੁਭਾਸ਼ ਸ਼ਰਮਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਹੋਏ ਨਤਮਸਤਕ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ BJP ਪਾਰਟੀ ਦੇ ਵੱਲੋਂ ਆਪਣੇ ਪੰਜਾਬ ਦੇ ਵਿੱਚ ਤਿੰਨ ਉਮੀਦਵਾਰ ਐਲਾਨੇ ਸੀ, ਜਿਨ੍ਹਾਂ ਦੇ ਵਿੱਚੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਡਾਕਟਰ ਸੁਭਾਸ਼ ਸ਼ਰਮਾ ਨੂੰ ਟਿਕਟ ਦਿੱਤੀ ਸੀ ਤੇ ਅੱਜ ਟਿਕਟ ਮਿਲਣ ਤੋਂ ਬਾਅਦ ਉਹ ਆਪਣੇ ਪਾਰਟੀ ਵਰਕਰਾਂ ਦੇ ਨਾਲ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ, ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ ਪਾਰਟੀ ਨੂੰ ਆੜੇ ਹੱਥੀਂ ਲਿਆ ਹੈ। ਉਹਨਾਂ ਨੇ ਕਿਹਾ ਕਿ ਅਕਾਲੀਆਂ ਦੇ ਕਰਤੂਤਾਂ ਨੂੰ ਪੂਰਾ ਪੰਜਾਬ ਜਾਣਦਾ ਹੈ ਤੇ ਕੇਜਰੀਵਾਲ ਜੋ ਕਿ ਭ੍ਰਿਸ਼ਟਾਚਾਰ ਦੇ ਆਰੋਪ ਦੇ ਵਿੱਚ ਜੇਲ੍ਹ 'ਚ ਬੰਦ ਹੈ।
ਰਿਕਾਰਡ ਤੋੜ ਬਹੁਮਤ ਨਾਲ ਤੇਰਾਂ ਦੀਆਂ ਤੇਰਾਂ ਸੀਟਾਂ BJP ਜਿੱਤੇਗੀ, ਤੁਹਾਨੂੰ ਮੈਂ ਅੱਜ ਦੱਸ ਰਿਹਾ। ਨਹੀਂ ਨਹੀਂ, ਭਾਜਪਾ ਦਾ ਪ੍ਰਚਾਰ ਤੇ ਚੱਲ ਰਿਹਾ ਜੀ। ਸਾਡਾ ਤਾਂ ਇੱਕੋ ਹੀ ਉਮੀਦਵਾਰ ਹੈ ਪੂਰੇ ਹਿੰਦੁਸਤਾਨ 'ਚ, ਉਹ ਹੈ ਨਰਿੰਦਰ ਮੋਦੀ ਤੇ ਕਮਲ ਦਾ ਫੁੱਲ। ਆਹ ਸਭ ਲੋਕ ਅਸੀਂ ਪ੍ਰਚਾਰ 'ਚ ਲੱਗੇ ਸੀ। ਮੈਂ ਤਾਂ ਇੱਕ ਪ੍ਰਤੀਨਿਧੀ ਦੇ ਨਾਤੇ ਆਇਆ। ਆਮ ਜਨਤਾ ਜਿਹੜੀ ਆ ਉਹ ਮੋਦੀ ਸਾਹਿਬ ਨੂੰ ਵੋਟ ਕਰ ਰਹੀ ਹੈ। ਮੈਂ ਤੇ ਨਿਮਾਣਾ ਜਿਹਾ ਕਾਰਿਆਕਰਤਾ ਹੈ। ਪਾਰਟੀ ਦਾ ਪ੍ਰਚਾਰ ਦਿਨ ਰਾਤ ਪਿੰਡ ਪਿੰਡ ਕਸਬੇ 'ਚ ਹੋ ਰਿਹਾ ਹੈ, ਕੋਈ ਦੇਰੀ ਨਹੀਂ। ਤੁਸੀਂ ਦੇਖੋਗੇ ਬਹੁਤ ਪਿਆਰ ਤੇ ਬਹੁਤ ਆਸ਼ੀਰਵਾਦ ਜਨਤਾ ਦਾ ਮਿਲਣ ਵਾਲਾ।
ਕੀ ਪਲਾਨ ਹੈ ਤੁਹਾਡਾ ਅਨੰਦਪੁਰ ਸਾਹਿਬ ਨੂੰ ਲੈ ਕੇ? ਵਿਜ਼ਨ ਕੀ ਹੈ? ਕਿਸ ਤਰੀਕੇ ਦੀ ਡਿਵੈਲਪਮੈਂਟ ਤੁਸੀਂ ਕਰਾਉਣਾ ਚਾਹੋਗੇ ਇੱਥੇ?
ਦੇਖੋ, ਮੈਂ ਜਿਵੇਂ ਪਹਿਲਾਂ ਹੀ ਜ਼ਿਕਰ ਕੀਤਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਇਹਨੂੰ ਗੁਰਾਂ ਦੀ ਚਰਨ ਛੋਹ ਪ੍ਰਾਪਤ ਹੈ ਔਰ ਇਸ ਹਲਕੇ ਦਾ ਨਾਮ ਜਿਹੜਾ ਹੈ ਉਹ ਬੜਾ ਪਵਿੱਤਰ ਇਸ ਨਗਰੀ ਦੇ ਨਾਮ ਦੇ ਉੱਤੇ ਹੈ। ਸ਼੍ਰੀ ਚਮਕੌਰ ਸਾਹਿਬ ਇਹਦੇ 'ਚ ਹੈ, ਭਗਵਾਨ ਪਰਸ਼ੂਰਾਮ ਦਾ ਜਨਮ ਸਥਲ ਇਹਦੇ 'ਚ ਹੈ, ਕੀਰਤਪੁਰ ਸਾਹਿਬ ਇਹਦੇ 'ਚ ਹੈ। ਸੋ ਇਹ ਜਿਹੜੀ ਪੂਰੀ ਕਨਸਟੀਚੁਐਂਸੀ ਹੈ, ਇਹ ਟੂਰਿਜ਼ਮ ਦਾ ਇੱਕ ਵੱਡਾ ਹੱਬ ਬਣੇ। ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਅਸੀਂ ਦੇਖਦੇ ਹਾਂ ਕਿ ਲੱਖਾਂ ਦੀ ਗਿਣਤੀ 'ਚ ਰੋਜ਼ ਸ਼ਰਧਾਲੂ ਆਉਂਦੇ ਆ। ਮੇਰੇ ਮਨ ਦੀ ਇਹ ਇੱਛਾ ਹੈ ਕਿ ਦੁਨੀਆ ਭਰ ਤੋਂ ਕੋਈ ਸ਼ਰਧਾਲੂ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਆਵੇ, ਉਹ ਜ਼ਰੂਰ ਸ਼੍ਰੀ ਅਨੰਦਪੁਰ ਸਾਹਿਬ ਵੀ ਮੱਥਾ ਟੇਕੇ, ਉਹ ਆ ਕੇ ਬੰਦਾ ਬਹਾਦਰ ਦੀ ਬਹਾਦਰੀ ਨੂੰ ਸਲਾਮ ਕਰਨ ਲਈ ਚੱਪੜ ਚਿੜੀ ਵੀ ਜਾਵੇ, ਉਹ ਮਹਾਰਾਜਾ ਰਣਜੀਤ ਸਿੰਘ ਦੀ ਏਡੀ ਵੱਡੀ ਜਿਹੜੀ ਫਤਿਹ ਦੀ ਨਿਸ਼ਾਨੀ ਹੈ ਸਤਲੁਜ ਦੇ ਕੰਢੇ ਤੇ, ਉਹਨੂੰ ਵੀ ਦੇਖੇ, ਉਹ ਭਗਵਾਨ ਪਰਸ਼ੂਰਾਮ ਜੀ ਦੇ ਅੱਗੇ ਵੀ ਨਤਮਸਤਕ ਹੋਏ। ਸੋ ਇਹਨੂੰ ਟੂਰਿਜ਼ਮ ਦਾ ਹੱਬ ਬਣਾਵਾਂਗੇ, ਉਹਦੇ ਲਈ ਇਨਫਰਾਸਟ੍ਰਕਚਰ ਡਿਵੈਲਪ ਕਰਾਂਗੇ। ਅੰਤਰਰਾਸ਼ਟਰੀ ਹਵਾਈ ਅੱਡਾ ਹੈ ਸਾਡਾ, ਉੱਥੋਂ ਇੰਟਰਨੈਸ਼ਨਲ ਫਲਾਈਟ ਸ਼ੁਰੂ ਹੋਣ ਤਾਂ ਕਿ ਪੰਜਾਬ ਦੇ ਜਿਹੜੇ ਸਾਡੇ ਵੀਰ ਨੇ, ਇਸ ਹਲਕੇ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਦਿੱਲੀ ਨਾ ਜਾਣਾ ਪਵੇ। ਮੋਹਾਲੀ IT ਹੱਬ ਬਣ ਰਿਹਾ ਲੇਕਿਨ ਬੜੀ ਸਲੋ ਰਫ਼ਤਾਰ ਚੱਲ ਰਿਹਾ। ਅੱਜ ਜੋ ਹੈਦਰਾਬਾਦ ਦਾ ਰੁਤਬਾ ਹੈ, ਜੋ ਬੰਗਲੌਰ ਦਾ ਰੁਤਬਾ ਹੈ, ਜੋ ਨੋਇਡਾ ਗੁਰੂਗ੍ਰਾਮ ਦਾ ਰੁਤਬਾ ਹੈ, ਮੈਂ ਚਾਹੁੰਦਾ ਕਿ ਮੋਹਾਲੀ ਨੂੰ ਵੀ ਇੰਟਰਨੈਸ਼ਨਲ ਲੈਵਲ ਤੇ IT ਦਾ ਹੱਬ ਬਣਾਈਏ ਤਾਂ ਕਿ ਨਾ ਸਿਰਫ ਪੰਜਾਬ ਦੇ ਬੱਚੇ, ਹਿਮਾਚਲ ਦੇ, ਹਰਿਆਣੇ ਦੇ, ਇਸ ਪੂਰੇ ਖਿੱਤੇ ਦੇ ਬੱਚਿਆਂ ਨੂੰ ਕਿਤੇ ਬਾਹਰ ਨਾ ਜਾਣਾ ਪਵੇ, ਉਹ ਮੋਹਾਲੀ ਆ ਕੇ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਕੇਂਦਰ ਨੇ ਬਹੁਤ ਸਾਲ ਪਹਿਲਾਂ, ਬਹੁਤ ਦਹਾਕੇ ਪਹਿਲਾਂ ਇੱਥੇ ਐਨਐਫਐਲ ਲਗਾਇਆ ਸੀ, ਜਿਹਦੇ ਕਰਕੇ ਪੂਰਾ ਨੰਗਲ ਵਸਿਆ। ਮੈਂ ਚਾਹੁੰਦਾ ਕਿ ਕੇਂਦਰ ਦਾ ਇੱਕ ਹੋਰ ਵੱਡਾ ਇੰਡਸਟਰੀ ਦਾ ਪ੍ਰੋਜੈਕਟ ਆਪਣੇ ਇਸ ਹਲਕੇ 'ਚ ਆਵੇ, ਜਿਹਦੇ ਨਾਲ ਇੱਥੋਂ ਦੇ ਹਜ਼ਾਰਾਂ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲੇ, ਆਰਥਿਕ ਵਿਕਾਸ ਵੀ ਵਧੇ। ਔਰ ਇੱਕ ਗੱਲ ਹੋਰ ਜੋ ਮੈਨੂੰ ਬੜੀ ਤਕਲੀਫ ਦਿੰਦੀ ਹੈ ਕਿ ਜਿਸ ਭੂਮੀ ਨੇ ਖਾਲਸਾ ਸਿਰਜ ਕੇ ਪੂਰੀ ਦੁਨੀਆ ਨੂੰ ਇੱਕ ਰਾਹ ਰੋਸ਼ਨ ਕੀਤਾ, ਮੈਂ ਜਦੋਂ ਪਿੰਡਾਂ ਜਾਂਦਾ ਤੇ ਸਾਡੇ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਆ, ਡਰੱਗਸ ਦਾ ਇੰਨਾ ਪਸਾਰਾ ਹੈ। ਸੋ ਨਸ਼ਿਆਂ ਦਾ ਲੱਕ ਤੋੜਨਾ ਇਸ ਹਲਕੇ 'ਚ ਉਹ ਮੇਰੀ ਪ੍ਰਾਇੋਰਟੀ ਰਹੇਗੀ। ਮਾਈਨਿੰਗ ਮਾਫੀਆ ਇੰਨਾ, ਅਸੀਂ ਤਾਂ ਧਰਤੀ ਨੂੰ ਮਾਤਾ ਕਹਿੰਦੇ ਆ, ਗੁਰੂ ਸਾਹਿਬ ਨੇ ਕਿਹਾ ਮਾਤਾ ਧਰਤ ਮਹੱਤ, ਤੇ ਉਸੇ ਧਰਤੀ ਨੂੰ ਅਸੀਂ ਪੈਸਿਆਂ ਦੇ ਲਾਲਚ 'ਚ ਖੋਦ ਖੋਦ ਕੇ ਖੋਦ ਖੋਦ ਕੇ ਆਪਣੇ ਘਰ ਭਰੀ ਜਾਂਦੇ ਆ, ਨਹਿਰਾਂ ਦੇ ਪੁਲ ਡਿੱਗੀ ਜਾਂਦੇ ਆ। ਸੋ ਇਹ ਖਨਨ ਮਾਫੀਆ ਦੇ ਉੱਤੇ ਨਕੇਲ ਕੱਸਣਾ। ਦੇਖੋ, ਸਾਰਾ ਕੁਝ ਮੀਡੀਆ ਵਾਲੇ ਦੇਖ ਰਹੇ ਆ। ਮੈਂ ਤੇ ਇੰਨੀ ਬੇਨਤੀ ਕਰਨੀ ਹੈ ਕਿ ਵੀਹ ਦਿਨ ਦਾ ਚੁਣਾਵ ਬਚਿਆ, ਅਸੀਂ ਆਪਣੀ ਕੋ ਲੋਕਤੰਤਰ 'ਚ ਵਧੀਆ ਗੱਲ ਹੈ ਨਾ, ਜਨਤਾ ਨੇ ਫੈਸਲਾ ਕਰਨਾ। ਹੁਣ ਬਹਿਸ ਕਰਨ ਦਾ ਤੇ ਕੋਈ ਜਨਤਾ ਨਾਲ ਗੱਲ ਕਰਨ ਦੀ ਲੋੜ ਹੈ। ਅਸੀਂ ਆਪਣੀ ਗੱਲ ਰੱਖਣੇ ਵੀ ਮੋਦੀ ਸਾਹਿਬ ਨੇ ਕੀ ਕੀਤਾ। ਅਗਰ ਉਹਨਾਂ ਨੂੰ ਲੱਗਦਾ ਹੈ ਕਿ ਮੋਦੀ ਸਾਹਿਬ ਦੀਆਂ ਨੀਤੀਆਂ ਠੀਕ ਨਹੀਂ ਹੈ ਕਿਸਾਨਾਂ ਲਈ, ਉਹ ਜਾ ਕੇ ਕਿਸਾਨਾਂ ਨੂੰ ਆਪਣੀ ਗੱਲ ਰੱਖਣ। ਜਨਤਾ ਤੈਅ ਕਰੇਗੀ ਵੋਟ ਪਾ ਕੇ ਕਿ ਕੌਣ ਠੀਕ ਹੈ, ਕੌਣ ਗਲਤ ਹੈ। ਜਨਤਾ ਦੀ ਆਵਾਜ਼ 'ਚ ਹੀ ਪਰਮੇਸ਼ਵਰ ਦੀ ਆਵਾਜ਼ ਹੈ। ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਲੋਕਤੰਤਰ ਦੀ ਭਾਵਨਾ ਨੂੰ ਸਮਝਣ, ਰਲ ਮਿਲ ਕੇ ਪ੍ਰੇਮ ਪਿਆਰ ਨਾਲ ਆਪਾਂ ਗੱਲ ਅੱਗੇ ਵਧਾਈਏ ਤੇ ਪੰਜਾਬ ਦੀ ਖੁਸ਼ਹਾਲੀ ਲਈ ਕੰਮ ਕਰੀਏ। ਸਭ ਨੂੰ ਜੋੜਾਂਗੇ ਜੀ, ਸਭ ਨੂੰ ਜੋੜਾਂਗੇ। ਤਿਨਕਾ ਤਿਨਕਾ ਜੋੜ ਕੇ ਹੀ ਤਾਕਤ ਵੱਧਦੀ ਹੈ, ਬੂੰਦ ਬੂੰਦ ਨਾਲ ਸਾਗਰ ਭਰਦਾ ਹੈ। ਸਭ ਲੋਕ ਜੋ ਪਾਰਟੀ ਦੇ ਪ੍ਰਤੀ ਪ੍ਰੇਮ ਕਰਦੇ ਆ, ਜੋ ਨਰਿੰਦਰ ਮੋਦੀ ਸਾਹਿਬ ਨੂੰ ਪਿਆਰ ਕਰਦੇ ਆ, ਉਹਨਾਂ ਦੀ ਨੀਤੀਆਂ ਨਾਲ ਸਹਿਮਤ ਹੈ, ਸਭ ਲੋਕਾਂ ਨੂੰ ਪਾਰਟੀ ਦੇ ਝੰਡੇ ਥੱਲੇ ਲੈ ਕੇ ਆਵਾਂਗੇ। ਇਕਜੁੱਟ ਹੋ ਕੇ ਚੋਣ ਲੜਾਂਗੇ ਵੀ, ਜਿੱਤਾਂਗੇ ਵੀ ਔਰ ਗੁਰੂ ਦੀ ਬਖਸ਼ਿਸ਼ ਸਦਕਾ ਗੁਰੂ ਨਗਰੀ ਦੀ ਸੇਵਾ ਵੀ ਕਰਾਂਗੇ। ਕੋਈ ਕੰਪੀਟੀਸ਼ਨ ਹੈ ਨਹੀਂ, ਕਿਉਂਕਿ ਇਹ ਚੋਣ ਜਿਹੜੀ ਹੈ ਨਾ, ਇਹ ਨਰਿੰਦਰ ਮੋਦੀ ਜੀ ਦੇ ਨਾਂ ਤੇ ਹੋ ਰਹੀ ਹੈ ਦੇਸ਼ 'ਚ। ਸੋ ਇੱਕ ਤਰਫ ਮੋਦੀ ਸਾਹਿਬ ਨੇ, ਉਹਨਾਂ ਦਾ ਦਸ ਸਾਲ ਦਾ ਕੀਤਾ ਕੰਮ ਹੈ, ਦੁਨੀਆ ਜਿਹੜਾ ਹਿੰਦੁਸਤਾਨ ਦਾ ਨਾਂ ਉੱਚਾ ਕੀਤਾ। ਦੂਜੀ ਤਰਫ ਆਮ ਆਦਮੀ ਪਾਰਟੀ ਦਾ ਨੇਤਾ ਕੇਜਰੀਵਾਲ ਹੈ, ਜਿਹੜਾ ਭ੍ਰਿਸ਼ਟਾਚਾਰ ਦੇ ਇਲਜ਼ਾਮ 'ਚ ਜੇਲ੍ਹ 'ਚ ਬੰਦ ਹੈ, ਜ਼ਮਾਨਤ ਨਹੀਂ ਮਿਲਦੀ ਪਈ। ਗਾਂਧੀ ਪਰਿਵਾਰ ਹੈ ਜਿਹੜਾ ਪੂਰੇ ਦਾ ਪੂਰਾ ਬੇਲ ਤੇ ਹੈ। ਅਕਾਲੀਆਂ ਦੇ ਕਾਰਨਾਮੇ ਕਾਰਗੁਜ਼ਾਰੀਆਂ ਤੋਂ ਸਾਰਾ ਪੰਜਾਬ ਜਾਣਦਾ ਹੀ ਹੈ। ਇਸ ਕਰਕੇ ਮੁਕਾਬਲਾ ਹੈ ਕਿੱਥੇ? ਪੰਜਾਬ ਦੇ ਲੋਕ ਅੱਜ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ ਬੜੀ ਸ਼ਿੱਦਤ ਨਾਲ ਕਿ ਅਸੀਂ ਕਾਂਗਰਸ ਦਾ ਰਾਜ ਦੇਖ ਲਿਆ, ਅਸੀਂ ਅਕਾਲੀਆਂ ਦਾ ਮਾਫੀਆ ਰਾਜ ਦੇਖ ਲਿਆ ਔਰ ਦੋ ਸਾਲਾਂ 'ਚ ਬਦਲਾਵ ਦੇ ਨਾਂ ਤੇ ਆਈ ਸਰਕਾਰ ਨੇ ਜਿਸ ਦੋਜ਼ਖ 'ਚ ਪੰਜਾਬ ਨੂੰ ਧਕੇਲਤਾ ਹੈ, ਜਿਸ ਖਾਈ 'ਚ, ਜਿਸ ਟੋਏ 'ਚ ਪੰਜਾਬ ਨੂੰ ਧਕੇਲਤਾ ਹੈ, ਅਗਰ ਅੱਜ ਪੰਜਾਬ ਨੂੰ ਇਸ ਟੋਏ 'ਚੋਂ ਕੋਈ ਕੱਢ ਸਕਦਾ ਹੈ, ਇਸ ਖਾਈ 'ਚੋਂ ਕੋਈ ਕੱਢ ਸਕਦਾ ਹੈ, ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕੋ ਹੀ ਬੰਦਾ ਨਜ਼ਰ ਆ ਰਿਹਾ ਹੈ, ਉਹਦਾ ਨਾਂ ਹੈ ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤਹੱਈਆ ਕਰ ਲਿਆ। ਤੁਸੀਂ ਦੇਖਣਾ, ਜਿਸ ਪ੍ਰਕਾਰ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਬਹੁਮਤ ਮਿਲਿਆ ਸੀ, ਉਸ ਤੋਂ ਵੀ ਜ਼ਿਆਦਾ ਵੱਡੇ ਮੈਂਡੇਟ ਨਾਲ ਪੰਜਾਬ 'ਚ ਇਸ ਵਾਰ ਭਾਰਤੀ ਜਨਤਾ ਪਾਰਟੀ।
ਕਿਸਾਨਾਂ ਦੇ ਵਿਰੋਧ ਦਾ ਕੋਈ ਇੱਥੇ ਲੱਗਦਾ ਤੁਹਾਨੂੰ ਪ੍ਰਭਾਵ ਹੋਏਗਾ? ਕਿਉਂਕਿ ਹੰਸਰਾਜ ਹੰਸ ਨੂੰ ਤਾਂ ਇਹ ਵੀ ਕਹਿਣਾ ਪੈ ਗਿਆ, ਮੈਂ ਹੰਸਰਾਜ ਹੰਸ ਨਹੀਂ, ਮਿੰਨਤ ਰਾਜ ਮਿੰਨਤ ਬਣ ਗਿਆ। ਲੱਗਦਾ ਇਸ ਕਨਸਟੀਚੁਐਂਸੀ ਤੇ ਵੀ ਕੋਈ ਕਿਸਾਨਾਂ ਦਾ ਪ੍ਰਭਾਵ ਹੈ?
ਦੇਖੋ, ਮੋਦੀ ਸਾਹਿਬ ਨੇ ਜਿੰਨੇ ਕੰਮ ਕਿਸਾਨਾਂ ਲਈ ਕੀਤੇ ਹੈ, ਚਾਹੇ ਉਹ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦੀ ਗੱਲ ਹੈ, ਚਾਹੇ ਉਹ ਨੀਮ ਕੋਟਡ ਯੂਰੀਆ ਦੇਣ ਦੀ ਗੱਲ ਹੈ, ਚਾਹੇ ਢਾਈ ਗੁਣਾ ਐਮਐਸਪੀ ਵਧਾਉਣ ਦੀ ਗੱਲ ਹੈ, ਚਾਹੇ ਮੰਡੀਕਰਨ ਨੂੰ ਮਜ਼ਬੂਤ ਕਰਨ ਦੀ ਗੱਲ ਹੈ, ਚਾਹੇ ਉਹ ਨੀਮ ਕੋਟਡ ਯੂਰੀਆ ਦੇਣ ਦੀ ਗੱਲ ਹੈ, ਚਾਹੇ ਫਸਲ ਬੀਮਾ ਯੋਜਨਾ ਦੀ ਗੱਲ ਹੈ। ਕਿਸਾਨ ਅੱਜ ਇਸ ਗੱਲ ਨੂੰ ਸਮਝ ਰਹੇ ਆ ਕਿ ਯਾਰ, ਸਾਨੂੰ ਕਦੀ ਕਿਸੇ ਸਰਕਾਰ ਨੇ ਕੁਝ ਦਿੱਤਾ ਨਹੀਂ, ਮੋਦੀ ਸਾਹਿਬ ਸਾਨੂੰ ਇੰਨਾ ਕੁਝ ਦੇ ਰਹੇ ਆ।
ਜਿਹੜੇ ਕੁਝ ਲੋਕ ਵਿਰੋਧ ਕਰ ਰਹੇ ਆ, ਜਥੇਬੰਦੀਆਂ ਦੇ ਲੋਕ ਨੇ, ਉਹਨਾਂ ਨੂੰ ਵੀ ਸਾਡੀ ਇਹੀ ਬੇਨਤੀ ਹੈ ਕਿ ਲੋਕਤੰਤਰ ਦਾ ਪਰਵ ਹੈ, ਤੁਸੀਂ ਆਪਣੀ ਗੱਲ ਲੋਕਾਂ 'ਚ ਰੱਖੋ, ਅਸੀਂ ਆਪਣੀ ਗੱਲ ਰੱਖਾਂਗੇ, ਲੋਕ ਫੈਸਲਾ ਕਰਨਗੇ। ਪਰ ਪਿੰਡਾਂ ਦੇ ਅੰਦਰ ਵੀ, ਕਿਸਾਨ ਭਾਈਚਾਰੇ ਦੇ ਅੰਦਰ ਵੀ ਬਹੁਤ ਵੱਡਾ ਸਮਰਥਨ BJP ਨੂੰ ਆ ਰਿਹਾ।
ਅ, ਭਾਜਪਾ ਦੇ ਖਾਸ ਤੌਰ ਤੇ।
ਨਹੀਂ, ਲਾਲਪੁਰਾ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਬਿਲਕੁਲ ਉਹ ਨਾਲ ਨੇ। ਉਹਨਾਂ ਦੇ ਕਿਸੇ ਬਹੁਤ ਕਰੀਬੀ ਸੱਜਣ ਨੂੰ ਬ੍ਰੇਨ ਸਟ੍ਰੋਕ ਹੋ ਗਿਆ ਸੀ, ਉਹ ਦਿੱਲੀ 'ਚ ਨੇ, ਉਹ ਕੱਲ ਪਹੁੰਚ ਰਹੇ ਨੇ। ਪੂਰੀ ਪਾਰਟੀ ਇਕਜੁੱਟ ਹੈ। ਮੇਰਾ ਜਨਮ ਜ਼ਰੂਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਇਆ ਹੈ, ਪਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪੈਦਾ ਹੋ ਕੇ ਗੁਰੂ ਮਹਾਰਾਜ ਨੇ ਮੈਨੂੰ ਪ੍ਰੇਰਣਾ ਦਿੱਤੀ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੀ ਸੇਵਾ ਕਰੋ। ਮੈਂ ਪਿਛਲੇ ਬਾਰਾਂ ਸਾਲ ਤੋਂ ਇੱਥੇ ਹੀ ਹਾਂ, ਮੋਹਾਲੀ 'ਚ ਰਹਿੰਦਾ, ਮੇਰੀ ਪਤਨੀ ਇੱਥੇ ਹੈ, ਮੇਰੇ ਬੱਚੇ ਇੱਥੇ ਨੇ, ਸਾਰਾ ਪਰਿਵਾਰ ਹੀ ਇੱਥੇ ਹੈ। ਔਰ ਇਹ ਤੇ ਗੁਰੂ ਦੀ ਗੁਰੂ ਦੀ ਧਰਤੀ 'ਚ ਕਾਹਦਾ ਮਿਲਦਾ ਹੈ? ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ। ਸੋ ਉੱਥੇ ਜਨਮ ਲਿਆ, ਇੱਥੇ ਕਰਮ ਕਰਾਂਗਾ ਔਰ ਗੁਰੂ ਨਗਰੀ ਦੀ ਸੇਵਾ ਲਈ ਪੂਰੀ ਤਨਦੇਹੀ ਨਾਲ ਜਿੰਨੀ ਗੁਰੂ ਤਾਕਤ ਦੇਣਗੇ ਕਰਾਂਗਾ।
ਸ਼ਰਮਾ ਜੀ, ਕੰਪੀਟੀਸ਼ਨ ਤੁਹਾਡਾ।